ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਕਿੰਗਜ਼ 11 ਪੰਜਾਬ, ਇਸ ਟੀਮ ਦੇ ਸਿਰਫ ਨਾਮ 'ਚ ਹੀ ਕਿੰਗਜ਼ ਲੱਗਦਾ ਹੈ, ਬਾਕੀ ਕੰਮ 'ਚ ਇਸ ਟੀਮ ਦੀ ਹਾਲਤ ਖਸਤਾ ਹੋ ਰੱਖੀ ਹੈ। ਪੰਜਾਬ ਦੀ ਟੀਮ ਨੇ ਅੰਕ ਸੂਚੀ 'ਚ ਸਭ ਤੋਂ ਥੱਲੇ ਆਪਣੀ ਸਥਿਤੀ ਬੇਹੱਦ ਮਜ਼ਬੂਤ ਕਰ ਲਈ ਹੈ। ਪੰਜਾਬ ਦੀ ਟੀਮ ਹੁਣ ਲੀਗ 'ਚ 10 ਚੋਂ 8 ਮੈਚ ਹਾਰ ਕੇ ਅੰਕ ਸੂਚੀ 'ਚ ਸਭ ਤੋਂ ਥੱਲੇ ਪਹੁੰਚ ਗਈ ਹੈ। ਪੰਜਾਬ ਦੇ ਬੱਲੇਬਾਜ਼ਾਂ ਨੇ ਟੀਮ ਦੀ ਸਹਿ ਮਾਲਕਣ Preity Zinta ਦੀ ਪਰੇਸ਼ਾਨੀ ਵਧਾ ਦਿੱਤੀ ਹੈ। ਪੰਜਾਬ ਦੇ ਬੱਲੇਬਾਜ਼ ਇੱਕ ਤੋਂ ਬਾਅਦ ਇੱਕ ਖਰਾਬ ਪ੍ਰਦਰਸ਼ਨ ਕਰ ਟੀਮ ਦਾ ਬੇੜਾ ਡੋਬ ਚੁੱਕੇ ਨੇ। ਕਿੰਗਜ਼ 11 ਪੰਜਾਬ ਦੀ ਟੀਮ ਨੇ IPL 7 'ਚ ਵੱਡਾ ਪ੍ਰਦਰਸ਼ਨ ਕਰਕੇ ਵਿਖਾਇਆ। ਟੀਮ ਦੇ ਚੰਗੇ ਪ੍ਰਦਰਸ਼ਨ ਪਿੱਛੇ ਟੀਮ ਦੇ ਬੱਲੇਬਾਜ਼ਾਂ ਦਾ ਵੱਡਾ ਯੋਗਦਾਨ ਸੀ, ਪਰ IPL 8 'ਚ ਇਹ ਵੱਡੇ ਬੱਲੇਬਾਜ਼ ਫਿੱਕੇ ਪੈ ਗਏ। ਪੰਜਾਬ ਦੀ ਟੀਮ ਕੋਲ Virender Sehwag, Murali Vijay, Glenn Maxwell, Shaun Marsh, George Bailey, David Miller ਅਤੇ ਰਿਧੀਮਾਨ ਸਾਹਾ ਵਰਗੇ ਵੱਡੇ ਬੱਲੇਬਾਜ਼ ਮੌਜੂਦ ਨੇ। ਟੀਮ ਦੇ ਇਹਨਾਂ ਵੱਡੇ ਬੱਲੇਬਾਜ਼ਾਂ ਦੇ ਨਾਮ ਵੇਖ ਚੰਗੇ ਤੋਂ ਚੰਗੇ ਗੇਂਦਬਾਜ਼ਾਂ ਨੂੰ ਵੀ ਪਸੀਨਾ ਆ ਜਾਂਦਾ ਸੀ, ਪਰ ਇਸ ਵਾਰ ਗੇਂਦਬਾਜ਼ਾਂ ਨੂੰ ਇਹਨਾਂ ਵੱਡੇ ਬੱਲੇਬਾਜ਼ਾਂ ਨੂੰ ਪਵੇਲੀਅਨ ਵਾਪਸ ਭੇਜਣ 'ਚ ਪਸੀਨਾ ਨਹੀਂ ਵਹਾਉਣਾ ਪਿਆ, ਕਿਉਂਕਿ ਸਾਰਾ ਕੰਮ ਖੁਦ ਬੱਲੇਬਾਜ਼ ਕਰ ਰਹੇ ਨੇ। ਕਿੰਗਜ਼ 11 ਪੰਜਾਬ ਦੀ ਟੀਮ ਦੇ ਬੱਲੇਬਾਜ਼ਾਂ ਨੇ ਇੱਕਾ ਦੁੱਕਾ ਮੌਕਿਆਂ ਨੂੰ ਛੱਡ ਬਾਕੀ ਦੇ ਮੈਚਾਂ 'ਚ ਨਿਰਾਸ਼ ਕੀਤਾ ਹੈ। ਵੀਰੇਂਦਰ ਸਹਿਵਾਗ ਦੇ ਬੱਲੇ ਨੂੰ ਲੱਗਿਆ ਜ਼ੰਗ ਉਤਰ ਹੀ ਨਹੀਂ ਰਿਹਾ। ਹਾਲਤ ਇਹ ਹੋ ਰੱਖੀ ਹੈ ਕਿ ਵੀਰੇਂਦਰ ਸਹਿਵਾਗ ਵਰਗੇ ਵੱਡੇ ਖਿਡਾਰੀ ਨੂੰ ਵੀ ਟੀਮ ਤੋਂ ਬਾਹਰ ਬਿਠਾਇਆ ਜਾਣ ਲੱਗਿਆ। ਮੁਰਲੀ ਵਿਜੇ ਕਦ ਮੈਦਾਨ ਤੇ ਆਉਂਦੇ ਨੇ ਤੇ ਕਦ ਵਾਪਸ ਚਲੇ ਜਾਂਦੇ ਨੇ, ਇਸ ਦਾ ਪਤਾ ਸ਼ਾਇਦ ਖੁਦ ਮੁਰਲੀ ਵਿਜੇ ਨੂੰ ਵੀ ਨਹੀਂ ਲੱਗਦਾ। ਮੈਕਸਵੈਲ ਦਾ ਬੱਲਾ ਇਸ ਤਰ੍ਹਾਂ ਖਾਮੋਸ਼ ਹੋਇਆ ਕਿ ਕੁਝ ਮੌਕਿਆਂ ਤੇ ਉਹਨਾਂ ਨੂੰ ਟੀਮ ਤੋਂ ਬਾਹਰ ਬਿਠਾਉਣਾ ਪਿਆ। ਬੇਲੀ ਨੇ ਕੁਝ ਮੌਕਿਆਂ ਤੇ ਚੌਕੇ ਛੱਕੇ ਬਰਸਾਏ, ਪਰ ਬੇਲੀ ਵੀ ਖਾਸ ਪ੍ਰਭਾਵਿਤ ਕਰਨ 'ਚ ਨਾਕਾਮ ਰਹੇ। ਮਿਲਰ ਦਾ ਬੱਲਾ ਵੀ ਵੱਡੇ ਸ਼ਾਟ ਖੇਡਣ 'ਚ ਨਾਕਾਮ ਰਿਹਾ। ਸਾਹਾ ਵਿਕਟ ਦੇ ਪਿੱਛੇ ਅਤੇ ਬੱਲੇਬਾਜ਼ੀ ਦੇ ਦੌਰਾਨ ਕੋਈ ਕਮਾਲ ਕਰਨ 'ਚ ਨਾਕਾਮ ਰਹੇ। ਪੰਜਾਬ ਦੀ ਟੀਮ ਫਿਲਹਾਲ 10 ਮੈਚਾਂ 'ਚ ਸਿਰਫ 2 ਜਿੱਤਾਂ ਹੀ ਦਰਜ ਕਰ ਸਕੀ ਹੈ, ਜਦਕਿ ਟੀਮ ਨੂੰ 8 ਮੈਚਾਂ 'ਚ ਹਾਰ ਦਾ ਸਾਹਮਣਾ ਕਰਨਾ ਪਿਆ। ਪੰਜਾਬ ਦੇ ਕਿੰਗਜ਼ ਨੇ ਬੈਂਗਲੁਰੂ ਖਿਲਾਫ ਵੀ ਸ਼ਰਮਨਾਕ ਹਾਰ ਦਾ ਸਾਹਮਣਾ ਕੀਤਾ। ਪੰਜਾਬ ਦੇ ਕਿੰਗਜ਼ ਨੂੰ ਬੈਂਗਲੁਰੂ ਨੇ 138 ਦੌੜਾਂ ਦੇ ਫਰਕ ਨਾਲ ਮਾਤ ਦਿੱਤੀ। ਬੱਲੇਬਾਜ਼ੀ ਕਰਦਿਆਂ ਟੀਮ ਸਿਰਫ 88 ਦੌੜਾਂ ਹੀ ਬਣਾ ਸਕੀ। ਪੰਜਾਬ ਦੀ ਟੀਮ ਫਿਲਹਾਲ ਅੰਕ ਸੂਚੀ 'ਚ ਸਭ ਤੋਂ ਥੱਲੇ ਹੈ। ਜੇਕਰ ਪੰਜਾਬ ਦੇ ਬੱਲੇਬਾਜ਼ਾਂ ਨੇ ਜਲਦੀ ਹੀ ਚੌਕੇ ਛੱਕੇ ਨਹੀਂ ਵਰਸਾਏ ਤਾਂ ਇਹ ਟੀਮ ਆਪਣੀ ਇੱਜ਼ਤ ਵੀ ਗਵਾ ਬੈਠੇਗੀ। ਫਿਲਹਾਲ ਪੰਜਾਬ ਦੀ ਟੀਮ ਦਾ ਪ੍ਰਦਰਸ਼ਨ ਵੇਖਦਿਆਂ ਇੱਕੋ ਗੱਲ ਯਾਦ ਆਉਂਦੀ ਹੈ, ਨਾਮ ਵੱਡੇ ਤੇ ਦਰਸ਼ਨ ਛੋਟੇ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.